ਹਾਂਜੀ ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸਰ ਯਾਦਵਿੰਦਰ ਸਿੰਘ ਸਰ, Paul Hyundai ਮਾਛੀਵਾੜਾ ਸਾਹਿਬ ਤੋਂ।
ਅੱਜ ਪੌਲ ਹੁੰਡਈ ਮਾਛੀਵਾੜਾ ਸਾਹਿਬ ਵਿਖੇ ਕਸਟਮਰ ਮੀਟਿੰਗ ਰੱਖੀ ਗਈ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ 'ਚ?
ਜੀ ਸਰ, ਇੱਕ ਤਾਂ ਅੱਜ ਆਪਾਂ ਛੋਟਾ ਜਿਹਾ ਸਰ ਫੰਕਸ਼ਨ ਰੱਖਿਆ, ਜਿਹੜਾ ਕਸਟਮਰ ਮੀਟ ਸਰ ਅੱਜ Paul Hyundai ਮਾਛੀਵਾੜਾ ਸਾਹਿਬ ਵਿਖੇ ਕੰਪਨੀ ਦੀਆਂ ਗਾਈਡਲਾਈਨਸ ਦੇ ਮੁਤਾਬਿਕ ਜਿਹੜਾ ਅੱਜ ਛੋਟਾ ਜਿਹਾ ਫੰਕਸ਼ਨ ਸੀਗਾ, ਜਿਹਦੇ ਵਿੱਚ ਸਾਡੇ ਓਲਡ ਕਸਟਮਰ ਜਿਹੜੇ ਸੀਗੇ ਪਹਿਲਾਂ ਗੱਡੀਆਂ ਲੈ ਕੇ ਜਾ ਚੁੱਕੇ ਨੇ, ਹੈ ਨਾ, ਤੇ ਫਰੈਸ਼ ਕਸਟਮਰ ਵੀ ਸੀਗੇ ਜਿਹੜੇ ਛੋਟੇ ਜਿਹੇ ਫੰਕਸ਼ਨ ਦੇ ਵਿੱਚ ਸਾਡੇ ਪਹੁੰਚੇ ਨੇ। ਉਹਨਾਂ ਨੂੰ ਅਸੀਂ ਬਕਾਇਦਾ ਕੰਪਨੀ ਦੀ ਗਾਈਡਲਾਈਨਸ ਸਰ, ਜੋ ਸਰਵਿਸ ਨੇ, ਜੋ ਫੈਸਿਲਿਟੀਜ਼ ਨੇ, ਹੈ ਨਾ, ਉਹ ਸਾਰਾ ਕੁਝ ਦੱਸਿਆ ਸਰ ਉਹਨਾਂ ਨੂੰ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅੱਗੇ ਵਾਸਤੇ ਜਿਹੜਾ ਅਸੀਂ ਆਪਣੇ ਕਸਟਮਰ ਨੇ ਰੈਫਰੈਂਸ ਦਿਆ ਕਰਾਂਗੇ ਸਰ, ਵੱਧ ਤੋਂ ਵੱਧ ਜਿਹੜੀ ਸੇਲ ਆ ਸਰ ਇਸ ਏਰੀਏ ਦੇ ਵਿੱਚ ਆਪਣੀ, ਹੈ ਨਾ, ਕਰਾਂਗੇ ਸਰ।
ਹੁੰਡਈ ਦੇ ਕੀ ਕੀ ਸਕੀਮਾਂ ਚੱਲ ਰਹੀਆਂ ਪੌਲ ਹੁੰਡਈ 'ਚ?
ਪੌਲ ਹੁੰਡਈ ਸਰ, ਜਾਣੀ ਕਿ ਜਿਹੜੇ ਕਾਰਸ ਦੇ ਉੱਤੇ ਸਕੀਮਸ ਹੈਗੀਆਂ ਨੇ ਸਰ, ਉਹ ਸਰ ਤੁਸੀਂ ਕੋਈ ਵੀ ਗੱਡੀ ਲੈਂਦੇ ਹੋ, ਮਤਲਬ ਪੈਟਰੋਲ ਲੈ ਲਓ, ਹੈ ਨਾ, CNG ਲੈ ਲਓ, ਹਰੇਕ ਗੱਡੀ ਦੇ ਉੱਤੇ ਅਲੱਗ-ਅਲੱਗ ਸਕੀਮ ਆ ਸਰ। ਮਤਲਬ ਜਿਵੇਂ i10 ਆ ਸਰ, ਉਹ 'ਤੇ 35,000 ਰੁਪਏ ਸਕੀਮ ਆ ਨਾ, ਕੋਈ ਵੀ ਲੈ ਲਓ, i20 ਲੈ ਲਓ, ਉਹਦੇ 'ਤੇ ਵੀ ਸਰ ਵਧੀਆ ਸਕੀਮ ਚੱਲਦੀ ਹੈ। ਵੈਨਿਊ ਲੈ ਲਓ, ਡੀਜ਼ਲ ਲੈ ਲਓ, ਪੈਟਰੋਲ ਲੈ ਲਓ, ਸਾਰਿਆਂ 'ਤੇ ਵਧੀਆ ਸਰ ਸਕੀਮ ਆ। ਅਲਕਾਜ਼ਾਰ ਦੇ ਉੱਤੇ 55,000 ਰੁਪਏ ਸਕੀਮ ਆ ਸਰ, 30,000 ਰੁਪਏ ਐਕਸਚੇਂਜ ਬੋਨਸ ਚੱਲਦਾ। ਵਧੀਆ ਸਾਰੀਆਂ ਸਕੀਮਾਂ ਸਰ ਵਧੀਆ ਨੇ। ਜਾਣੀ ਕਿ ਬਾਕੀ ਗੱਡੀਆਂ ਬਾਰੇ ਸਰ ਆਪਾਂ ਦੱਸਿਆ ਕਸਟਮਰ ਨੂੰ ਵੀ ਇਹਨਾਂ ਦੇ ਵਿੱਚ ਜਿਹੜੀ ਸੇਫਟੀ ਆ, ਹੈ ਨਾ, ਪਰਫਾਰਮੈਂਸ ਆ, ਮਾਈਲੇਜ ਆ, ਕੱਲ੍ਹ ਨੂੰ ਤੁਸੀਂ ਗੱਡੀ ਰੀਸੇਲ ਕਰਦੇ ਹੋ, ਉਹਦੇ 'ਚ ਵੀ ਤੁਹਾਨੂੰ ਰੀਸੇਲ ਵੈਲਿਊ ਵਧੀਆ ਮਿਲਦੀ ਆ, ਹੈ ਨਾ। ਸਾਰਾ ਕੁਝ ਓਵਰਆਲ ਜਾਣੀ ਕਿ ਹੁੰਡਈ ਦੀ ਕਾਰ ਸਰ ਇੱਕ ਬ੍ਰਾਂਡ ਬਣ ਚੁੱਕੀ ਆ, ਹੈ ਨਾ। ਆਉਣੇ ਵਾਲੇ ਟਾਈਮ ਦੇ ਵਿੱਚ ਲੋਕਲ ਰੂਰਲ ਦੇ ਵਿੱਚ ਆਪਾਂ ਵਧੀਆ ਸਰ ਇੱਕ ਜਿਹੜਾ ਹੈਗਾ ਆਪਾਂ ਇੱਕ ਵਧੀਆ ਨਾਮ ਹੁੰਡਈ ਦਾ ਸਰ, ਪੌਲ ਹੁੰਡਈ ਦਾ ਆਪਾਂ ਇੱਥੇ ਖੜ੍ਹਾ ਕਰਾਂਗੇ ਸਰ।
ਕਸਟਮਰ ਮੀਟਿੰਗ ਨਾਲ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਅੱਜ?
ਕਸਟਮਰ ਮੀਟ ਦੇ ਵਿੱਚ ਸਰ ਓਲਡ ਜਿਹੜੇ ਸਾਡੇ ਪੁਰਾਣੇ ਕਸਟਮਰ ਨੇ ਸਰ, ਇੱਕ ਤਾਂ ਉਹਨਾਂ ਨਾਲ ਰਾਬਤਾ ਕਾਇਮ ਕਰਨ ਦਾ ਥੋੜ੍ਹਾ ਜਿਹਾ ਟਾਈਮ ਮਿਲ ਜਾਂਦਾ ਹੈ ਨਾ, ਕਿਉਂਕਿ ਪੁਰਾਣੇ ਕਸਟਮਰ ਨੂੰ ਬੁਲਾਉਂਦੇ ਆ, ਉਹ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਨੇ, ਹੈ ਨਾ। ਆਪਾਂ ਕੋਈ ਅਪਡੇਸ਼ਨ ਹੁੰਦੀ ਆ, ਨਵਾਂ ਕੁਛ ਆਉਂਦਾ ਹੈ ਨਾ ਮਾਰਕੀਟ ਦੇ ਵਿੱਚ, ਆਪਾਂ ਉਹ ਓਲਡ ਕਸਟਮਰ ਨਾਲ ਡਿਸਕਸ ਕਰਦੇ ਹਾਂ। ਕਈ ਵਾਰ ਕੀ ਹੁੰਦਾ, ਉਹ ਆਪਣੀ ਓਲਡ ਕਾਰ ਐਕਸਚੇਂਜ ਕਰਕੇ ਨਵੀਂ ਕਾਰ ਦਾ ਵੀ ਪਲਾਨ ਸਰ ਕਰਦੇ ਨੇ, ਹੈ ਨਾ। ਉਹਦੇ 'ਚ ਕੀ ਹੁੰਦਾ ਵੀ ਇੱਕ ਵਧੀਆ ਸਰ ਰਿਲੇਸ਼ਨ ਕਸਟਮਰ ਨਾਲ ਬਿਲਡ ਅਪ ਹੁੰਦਾ ਸਰ।